ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵਾਲਿਆਂ ਵਾਲੀ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈ। ਇੱਕ ਤੁਹਾਨੂੰ ਵੈੜ ਦਿਖਾ ਦਿਆਂ, ਦਿਖਾ ਵੀ ਟੌਪ ਦਾ ਨਗੀਨਾ ਦੇ ਮਾਏ। ਕਿਹੜਾ ਸੂਆ, ਕਦੋਂ ਸੂਈ ਆ ਜਾਂ ਕਿੰਨਾ ਦੁੱਧ ਬਾਅਦ ਗਾਂ ਕੱਢੂਗੀ, ਬਾਈ ਸੁਖਪ੍ਰੀਤ ਤੋਂ ਪੁੱਛਾਂਗੇ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਆ ਕੰਮਕਾਰ?
ਹਾਂਜੀ ਹਾਂ ਵਧੀਆ, ਕੰਮ ਕਾਰ ਠੀਕ ਆ, ਵਧੀਆ ਵੀਰੇ।
ਵਧੀਆ ਚੱਲੀ ਜਾਂਦਾ।
ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ ਜੀ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ। ਪਿੰਡ ਆਪਣਾ ਜੀ?
ਹਾਂ, ਪਿੰਡ ਬਾਲਿਆਂ ਵਾਲੀ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਣਾ ਮੌੜ।
ਜ਼ਿਲ੍ਹਾ, ਤਹਿਸੀਲ ਮੌੜ। ਓਕੇ, ਤੇ ਇੱਕ ਵੈੜ ਦਿਖਾਉਣੀ ਫਿਰ ਅੱਜ, ਇੱਕ ਵੈੜ ਤੇ ਦਿਖਾ, ਫਿਰ ਟੌਪ ਦੀ ਦੇਣੀ ਹੈ ਹਨਾ।
ਇੱਕ ਵੈੜ ਹੀ ਦਿਖਾਵਾਂਗੇ ਵੀਰੇ। ਹਾਂ, ਸਿਰੇ ਦੀ ਹੈ ਵੀਰੇ।
ਵੀਰੇ ਸੁਖਪ੍ਰੀਤ, ਜਿਹੜੀ ਆਪਾਂ ਵੈੜ ਦੇਖੀ ਜਾਂਦੇ ਆ, ਐਚ ਐਫ ਤਾਂ ਹੈਗੀ, ਉਹ ਚ ਤਾਂ ਕੋਈ ਸ਼ੱਕ ਹੀ ਨਹੀਂ ਹਨਾ।
ਹਾਂਜੀ ਹਾਂਜੀ।
ਤੇ ਕਿਹੜਾ ਸੂਆ ਸੂਈ ਆ?
ਸੂਆ ਦੂਜਾ ਸੂਏ ਵੀਰੇ।
ਦੂਜਾ ਸੂਆ ਸੂਪੀ। ਕਦੋਂ ਸੂਈ ਹੈ ਜੀ?
ਸੂਈ ਅੱਜ ਸਵੇਰੇ ਵੀਰੇ ਪੰਜ ਕੁ ਵਜੇ ਸੂਈ ਸੀਗੀ, ਬੱਚਾ ਦਿੱਤਾਗਾ ਸੱਤ ਕੁ ਵਜੇ, ਜੇਰ ਪੈ ਗਈ, ਜੇਰਾ ਬੱਠਲ ਚ ਪਈ ਆਪਾਂ ਦਿਖਾ।
ਕੀ ਦੇਤਾ? ਓਕੇ ਜੀ, ਰੁਪਈਆ ਦਿਖਾ ਦਿਆਂਗੇ ਬਾਅਦ ਚ।
ਹਾਂਜੀ ਹਾਂ, ਦਿਖਾ ਦਿਆਂ।
ਤੇ ਬਾਕੀ ਦਾ ਸਾਈਜ਼ ਫੁੱਲ ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਤੇ ਸੁਖਪ੍ਰੀਤ, ਧਾਰਾਂ ਧੂਰਾਂ ਦੀ ਬਾਈ ਇੱਕ ਨੰਬਰ ਨਿਕਲੀ ਆ।
ਹਾਂਜੀ ਹਾਂ ਵੀਰੇ, ਧਾਰਾਂ ਤੋਂ ਇੱਕ ਨੰਬਰ।
ਓਕੇ, ਧਾਰਾਂ ਧੂਰਾਂ ਦੀ ਪੂਰੀ ਪ੍ਰੋਪਰ। ਤੇ ਜੇ ਮੈਂ ਤੁਹਾਨੂੰ ਕੱਦ ਦੀ ਗੱਲ ਇਹਦੀ ਕਰ ਲਾਂ, ਮੈਨੂੰ ਬੋਲਣ ਦੀ ਲੋੜ ਨਹੀਂ, ਛੋਟੀ ਭੁੰਡੀ ਦੇ ਵਿੱਚ ਜਾਣ ਵਾਲੀ ਵਹਿੜੇ ਨਹੀਂ ਹਨਾ।
ਹਾਂ ਹਾਂ, ਭੁੰਡ ਚ ਨਹੀਂ ਆਉਂਦੀ ਵੀਰੇ, ਵੱਡੀ ਪਿਕਅਪ ਚ ਜਾਊਗੀ, ਵਜਨ ਹੈਟ ਬਹੁਤ ਹੈਗੀ,
ਹਾਂ ਹਾਂ, ਵਾਧੂ ਵਾਧੂ। ਬਾਕੀ ਦਾ ਹੱਡਾ ਪੈਰਾਂ ਦੀ ਤੇ ਜਿਹਦੇ ਘਰੇ ਜਾ ਵੜੀ ਬਰੀਡ ਇਹਨੇ ਚੰਗੀ ਤੇ।
ਫਾਰਮ ਵਾਲੀ ਕੋਈ ਹੈ ਵੀਰੇ।
ਓਕੇ ਓਕੇ।
ਹਾਂ,
ਤੇ ਬਾਈ ਕਿੰਨਾ ਫਿਰ ਦੁੱਧ ਦਿੱਤਾ ਵਾ ਪਹਿਲਾਂ?
ਦੁੱਧ ਵੀਰੇ ਬੱਤੀ ਤੇਤੀ ਕਿਲੋ ਦਿੱਤਾ ਹੋਇਆ ਹੈਗਾ।
ਸੂਆ ਕਿਹੜਾ ਇਹ?
ਸੂਆ ਦੂਜਾ।
ਦੂਜਾ। ਪਹਿਲੇ ਸੂਏ ਦਾ ਬੱਤੀ ਤੇਤੀ ਕਿਲੋ ਦਿੱਤਾ ਹੋਇਆ।
ਹਾਂ, ਵਜਨ ਕੱਦ ਕਾਠ ਬਹੁਤ ਹੈਗਾ, ਬੱਚੇ ਦਾ ਕਰੂਗਾ।
ਓਕੇ, ਬੱਚੇ ਦਾ ਕਰੂਗੀ ਥੋੜਾ ਜਿਹਾ ਹਨਾ। ਆਹ ਦੇਖੋ ਜੀ, ਇੱਥੇ ਤੋਰ ਲਾ ਵੀਰੇ। ਥਣ ਲੇਵੇ ਦੀ ਸਾਫ ਪੂਰੀ ਵੱਡੇ ਆਕਾਰ ਦੀ ਆ ਗਈ। ਠੀਕ ਆ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਆਹ ਦੇਖੋ ਜੀ, ਮੋੜ ਲਿਆ ਵੀਰੇ, ਇੱਧਰ ਨੂੰ ਮੋੜ ਲਿਆ। ਤੇ ਕਿਉਂਕਿ ਤੁਸੀਂ ਕੱਦ ਵੇਟ ਦਾ ਤੇ ਇੱਥੋਂ ਹਿਸਾਬ ਲਾ ਲਓ ਬਾਈ ਨੂੰ ਧੱਕੀ ਫਿਰਦੀ ਆ।
ਆ ਜਾ,
ਠੀਕ ਆ ਜੀ, ਆਹ ਦੇਖੋ ਸਾਈਜ਼ ਚੰਗਾ, ਹੱਥੀ ਚਵਾਈ ਵਾਲੇ ਥਣ।
ਚੁੱਕ ਚੁੱਕ ਚੁੱਕ, ਆ ਜਾ
ਆਹ ਦੇਖੋ ਜੀ। ਤੇ ਵੀਰੇ ਫਿਰ ਕਿੰਨਾ ਕੁ ਬੋਲਾ ਕੱਢਿਆ?
ਵੀਰੇ। ਬੱਚੇ ਨੂੰ ਜਗਾ ਕੇ ਚਾਰ ਕਿਲੋ ਬੋਲਾ ਕੱਢਤਾ ਸੀ ਆਪਾਂ।
ਓਕੇ ਜੀ, ਚਾਰ ਕਿਲੋ ਬੋਲਾ ਆਪਾਂ ਇਹਦਾ ਕੱਢ ਚੁੱਕੇ ਆ, ਜੇਰ ਪੈ ਗਈ।
ਹਾਂ, ਬਹਿ ਗਈ ਸੀ ਫਿਰ, ਜੇਰ ਪੈ ਗਈ ਸੀਗੀ।
ਕਿ ਮਾਰੋ ਵੀਰੇ ਧਾਰਾਂ ਤਾਂ ਮਾਰੋ।
ਹਾਂ, ਧਾਰਾਂ ਮਾਰਨੇ ਆਪਾਂ ਮਾਰ ਵੀ ਦੇ।
ਆਹ ਦੇਖੋ ਜੀ, ਬਾਕੀ ਦਾ ਬਰੀਡ 'ਚ ਕੋਈ ਕਮੀ ਨਹੀਂ। ਧਾਰਾਂ ਤੁਹਾਨੂੰ ਕਰਾ ਦਿੰਦੇ ਚੈੱਕ। ਆਹ ਦੇਖੋ ਜੀ, ਕੰਪਲੀਟ ਧਾਰਾਂ, ਮੋਟਾ ਮੋਟਾ ਚੋਣ। ਅੱਜ ਵੀ ਜੇ ਬੋਲਾ ਕੱਢਣ ਲੱਗ ਜਾਈਏ ਚੰਗਾ ਹੀ ਕੱਢ ਦੂ ਨਾ ਬਾਈ।
ਹਾਂ ਹਾਂ ਵੀਰੇ, ਉਹ ਜੇਰ ਕਰਕੇ ਨਹੀਂ ਕੱਢਿਆ, ਹੁਣ ਕਰਾਂਗੇ ਸਾਫ।
ਆ ਲੈ, ਓਕੇ ਜੀ।
ਹਾਂ, ਨਾੜਾ ਨੂੜਾ ਦਿਖਾ ਦੋ ਵੀਰੇ ਨੇੜੇ ਤੋਂ।
ਤੇ ਹੂੰ ਲਓ ਜੀ, ਆਹ ਦੇਖੋ ਜੀ, ਗੁੰਦਿਆ ਪਿਆ ਹਵਾਨਾ ਤਾਂ ਨਾ। ਕਰੋ ਚੈੱਕ। ਚਾਰ ਚੁਫੇਰੇ ਦੀ ਆਪਾਂ ਤੁਹਾਨੂੰ ਦਿਖਾਵਾਂਗੇ ਥੋੜਾ ਜਿਹਾ, ਬਾਰਿਸ਼ ਦਾ ਟਾਈਮ ਜ਼ਰੂਰ ਆ, ਉਸ ਹਿਸਾਬ ਨਾਲ। ਆ ਦੇਖੋ ਬਰੀਕ ਵਿੰਜ ਤੇ ਮੋਟੀ ਪੈਪ ਵੀ ਦੇਖੋ ਆਉਂਦੀ, ਰੱਸਾ ਪੈਪ ਵਰਗੀ ਆ। ਤੇ ਕੱਦ ਕਾਠ ਮੈਂ ਤੁਹਾਨੂੰ ਫੇਰ ਕਹਿ ਦਿਆਂ, ਫੁੱਲ ਸਾਈਜ਼, ਵੱਡੇ ਸਾਈਜ਼ ਦੀ ਆ ਗਈ।
ਹਾਂਜੀ ਬਾਈ ਜੀ, ਦੁੱਧ ਫਿਰ ਦੁਬਾਰਾ ਫੇਰ ਦੱਸ ਦਿਓ ਕਿੰਨਾ ਕੱਢ ਦੂਗੀ।
ਦੁੱਧ ਤੀਹ, ਗਰਮੀ ਦੇ ਹਿਸਾਬ ਨਾਲ ਤੀਹ ਪਲੱਸ ਚੱਲੂ ਵੀਰੇ।
ਪੈਸੇ ਫਿਰ ਇਹਦੇ?
ਪੈਸੇ ਮੁੱਲ ਫੋਨ ਤੇ ਕਰ ਲਾਂਗੇ, ਜਮਾ ਜਾਇਜ਼ ਰੇਟ ਹੋਊਗਾ ਫੋਨ ਤੇ।
ਜਾਇਜ਼ ਹੋ ਜਮਾ? ਓਕੇ, ਤੇ ਬਾਕੀ ਦੇ ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਬੈਠ ਲੈ ਕੇ ਜਾਵੇ ਹਨਾ।
ਹਾਂਜੀ ਹਾਂ ਵੀਰੇ, ਦੁੱਧ ਦੇਣੇ ਵੀਰੇ ਤੁਸੀਂ ਕੋਲੇ ਖੜੇ ਹੋਵੋਗੇ, ਤੁਹਾਨੂੰ ਵੀ ਪਤਾ ਹੀ ਹੈ ਨਾ, ਫੁੱਲ ਸਾਈਜ਼ ਹੀ ਹੈ ਜਿਹੜਾ ਫੁੱਲ ਸਾਈਜ਼ ਹੁੰਦਾ ਹੈਗਾ।
ਓਕੇ, ਤੇ ਦੁੱਧ ਇਹਨੇ ਦੇਣੇ ਦੇਣਾ ਕੋਈ ਸ਼ੱਕ? ਹੂੰ ਓਕੇ ਓਕੇ, ਨੰਬਰ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ ਜੀ, ਜ਼ਿਲ੍ਹਾ ਬਠਿੰਡਾ।
ਪਿੰਡ ਆਪਣਾ ਵਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ।
ਹਾਂਜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।